ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਮੇਰੀ ਪੋਤੀ ਨੂੰ ਵੀ ਸਾਰੇ ਦੇਖਣ ਆਉਂਦੇ, ਮੇਰੀ ਪੋਤੀ ਨੂੰ।
ਦੋਤੀ।
ਦੋਤੀ ਨੂੰ, ਪੋਤੀ ਯਾਦ ਆ ਗਈ। ਉਹ ਮੈਂ ਤਾਂ ਇਹਨਾਂ ਚੀਜ਼ਾਂ ਤੇ ਕਨਫਿਊਜ਼ ਹੋ ਜਾਂਦੀ ਆ। ਚੱਲ ਰੱਬ ਪੋਤੀ ਵੀ ਦਊਗਾ।
ਹਾਂ, ਪੋਤੀ ਵੀ ਦਊਗਾ।
ਕੋਈ ਨਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮਰਜ਼ੀ ਹੈ। ਨਹੀਂ, ਨਹੀਂ, ਦੋਤੀ ਚ ਵੀ ਮੈਨੂੰ ਦੋਤੀ ਸਾਰੇ ਮਿਲਣ ਆਉਂਦੇ।
ਹਾਂ।
ਮੈਨੂੰ ਖੁਸ਼ੀ ਇੰਨੀ ਆ, ਮੈਂ ਨਾ ਵਰਡ ਬਿਆਨ ਨਹੀਂ ਹੁੰਦੇ। ਉਹ ਮੇਰੇ ਮੂੰਹ ਚੋਂ ਕੁਝ ਹੋਰ ਨਿਕਲੇ, ਸਾਰੇ ਸਮਝ ਜਾਂਦੇ, ਮੇਰੇ ਪਾਸ ਸਾਰੇ ਸਮਝ ਜਾਂਦੇ ਆ।
ਹਾਂ।
ਮੈਨੂੰ ਖੁਸ਼ੀ ਬਹੁਤ ਹੈ।
ਕਿਆ ਨਹੀਂ?
ਜਿੰਨੀ ਇਹਦੇ ਆਉਣ ਦੀ ਖੁਸ਼ੀ ਹੈ, ਓਨੀ ਕੋਈ ਖੁਸ਼ੀ ਨਹੀਂ ਮੈਨੂੰ।
ਉਹ ਤਾਂ ਹੈਗਾ ਹੀ ਹੈ।
ਹਨਾ?
ਇਹ ਤਾਂ ਹੈਗੀ ਹੈ ਜੀ।
ਇਹ ਅਨਮੋਲ ਟੁਕੜਾ ਸਾਡਾ, ਅਨਮੋਲ ਟੁਕੜਾ।
ਕਿੰਨੇ ਦਿਨ ਹੋ ਗਏ ਆਪਣੇ ਘਰ ਤੇ ਬਨਵਾਸ ਚੱਲਦੇ ਨੂੰ ਜੀ?
ਮੇਰਾ ਤਾਂ ਜੀ ਬਹੁਤ ਦੇਰ ਦਾ ਚੱਲਦਾ।
20 ਦਿਨ ਚੱਲੇ, ਘਰ ਗਈ ਨਹੀਂ, ਬਾਰੇ ਬਾਰ ਫਿਰਦੇ ਆ।
ਨਾ ਨਾ। ਲੈ ਬੂਆ ਫੜ, ਬੂਆ ਲਾ ਲਾ ਮੇਰੇ ਮੋਢੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੂਆ ਨੂੰ ਪੂਰਾ ਚਾਅ ਆ ਜੀ, ਧਰਤੀ ਪੈਰ ਨਹੀਂ ਲਾਉਂਦੀ, ਬੈੱਡ ਪਰੇ ਬੈਠੀ ਹੈ।
ਸਾਰਾ ਮੂੰਹ ਖੋਲਦੇ ਤਾਂ ਬੂਆ ਕਹਿੰਦੇ ਆ।
ਹਾਂ।
ਫੇਰ ਚਾਅ ਹੋਣਾ ਨਹੀਂ?
ਹਾਂਜੀ।
ਖੁੱਲਦਾ ਨਹੀਂ, ਦੋ ਵਾਰ ਬੁੱਲ ਮਿਲਦੇ ਆ ਬੂਆ ਕਹਿਣ ਵਾਸਤੇ।
ਬੂਆ।
ਹਾਂ।
ਇਹ ਵੀ ਚੌਕ ਸੀ ਕਿਸੇ ਦਾ ਪੂਰਾ ਹੁੰਦਾ ਜੀ।
ਹਾਂ, ਇਹ ਵਾਹਿਗੁਰੂ ਦੀ ਕਿਰਪਾ।
ਮਹਾਰਾਜ ਕਰਮਾਂ ਵਾਲਾ ਹੈ ਭਾਈ, ਜਿਹੜਾ ਦਇਆ ਪ੍ਰਮਾਤਮਾ ਨੇ।
ਹਾਂ, ਇਹ ਤਾਂ ਹੈ। ਡਰੀ ਜੀ, ਮੈਂ ਤੂੰ ਲੋਟ ਜਾ ਨਹੀਂ ਚੱਕੀ ਵੀ, ਇਹ ਛੋਟੀ ਜੀ ਨਾਨੀ ਸਾਡੀ ਤਾਂ ਲੋਟ ਜੀ ਨਹੀਂ ਕਰਕੇ ਚੱਕੀ। ਇਹ ਹੋਰ ਲੋਟ ਬੈਠੀ ਲੱਗਦੀ ਮੈਨੂੰ ਤੂੰ ਡਰੀ ਡਰੀ ਜੀ।
ਨਹੀਂ ਜੀ, ਮੈਨੂੰ ਡਰ ਲੱਗਦਾ।
ਹਾਂ, ਤੇ ਲੈ, ਮਨਕੀਰਤ ਵਾਲੀ ਤਾਂ ਡਰੀ ਨਹੀਂ।
ਆ ਤੇਰਾ ਫੋਨ ਵੱਜਦਾ।
ਕਰੇ ਵੇ ਨੇ।
ਦੇ ਲੱਗੀ ਤਾਂ।
ਪਤਾ ਨਹੀਂ ਕਿਆ ਹੋ ਰਿਹਾ।
ਬੋਂਦਲ ਨਾ ਲੈ।
ਆ ਹੁਣ ਹੁਣ ਆਇਆ ਲੋਟ।
ਬੋਂਦਲੀ ਜਾਂਦੀ ਆ। ਇਹ ਰੱਜੀ ਕਹਿੰਦੀ ਮੈਨੂੰ ਅੱਜ ਡਰ ਲੱਗਦਾ ਹੈ। ਬੜੀ ਬੜੀ ਖਬਰ, ਬੜੀ ਬੜੀ ਖਬਰ ਹੈ। ਰੱਜੀ ਕਹਿੰਦੀ ਮੈਨੂੰ ਅੱਜ ਡਰ ਲੱਗਦਾ।
ਅੱਜ ਡਰ ਕਾਹਤੋਂ ਲੱਗਦਾ ਤੈਨੂੰ? ਪਤਾ ਨਹੀਂ।
ਭਤੀਜੀ ਚੱਕਣ ਚ ਡਰ ਲੱਗਦਾ।
ਪਤਾ ਕਾਹਤੋਂ ਲੱਗਦਾ? ਛੋਟਾ ਬਲੌਗਰ ਚੱਕਿਆ।
ਹਾਂ, ਸਹੀ ਗੱਲ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧਾਈਆਂ ਬਈ ਸਾਰਿਆਂ ਨੂੰ।
ਹੋਰ ਨਾਨੀਆਂ ਤੇ ਨਾਨੀਆਂ ਚੜ੍ਹੀਆਂ ਪਈਆਂ।
ਕਰਮ ਵਾਲੀਆਂ ਸੀ, ਵਿਆਹ ਪਰ ਵੀ ਨਾਨੀਆਂ ਛੇਤੀ ਬਣ ਗਈਆਂ ਸੀ।
ਬਹੁਤ ਛੇਤੀ।
ਟਾ ਟਾ ਟਾ।
ਆਣੀਆਂ ਤੇਰੇ
ਤੇਰੇ ਪਰਿਵਾਰ ਨੂੰ।
ਅੱਛਾ, ਫਿਰ ਮੈਨੂੰ ਨਾ ਪੀਜ਼ਾ।
ਨੀ ਖਾ ਲਾ ਕੁੜੇ ਪੀਜ਼ਾ।
ਖਾ ਤਾਂ ਲਊਂਗੀ।
ਨਹੀਂ, ਮੈਨੂੰ ਇਹ ਦੱਸ, ਤੁਸੀਂ ਕਿਹੜੀ ਭਾਸ਼ਾ ਬੋਲਦੇ ਆ? ਖਾ ਲੈ ਕੁੜੇ ਪੀਜ਼ਾ, ਨਾਲੇ ਪੀਜ਼ਾ ਨਾਲੇ ਖਾ ਲੈ।
ਨਾ।
ਪੀਣੇ ਵਾਲੀ ਚੀਜ਼ ਨੂੰ ਪੀਜ਼ਾ ਕਹੀਦਾ ਹੁੰਦਾ, ਖਾਣੇ ਵਾਲੀ ਚੀਜ਼ ਨੂੰ ਖਾ ਜਾ, ਖਾ ਜਾ ਕਹੀਦਾ ਹੁੰਦਾ। ਨਾਲੇ ਖਾ ਜਾ ਨਾਲੇ ਪੀਜ਼ਾ।
ਓਹੋ, ਤੁਸੀਂ ਸਮਝ
ਪੀਜ਼ਾ ਹੈ ਪੀਜ਼ਾ।
ਮੈਂ ਨਾ ਸਾਰਾ ਰਾਤ ਨੂੰ ਸਾਂਭਣੀ ਆਪਣੀ ਦੋਤੀ, ਇਸ ਕਰਕੇ ਇਹ ਮੈਂ ਖਾਣਾ ਨਹੀਂ।
ਹਾਂ।
ਤੂੰ ਐ ਕਿ ਕਿਤੇ ਤੈਨੂੰ ਪਚਦਾ ਤਾਂ ਨਹੀਂ। ਸਹੀ ਗਿਆ ਨਾ, ਰਾਜ ਹੈ ਕੋਈ।
ਹਾਂ।
ਨਾ ਥੋੜਾ ਜਿਹਾ ਖਾਣਾ।
ਨਹੀਂ, ਜੇ ਮੈਂ ਖਾਣਾ ਹੋਊਗਾ ਬਾਅਦ ਚ।
ਕੈਮਰਾ ਬੰਦ ਕਰਕੇ, ਕੈਮਰੇ ਦੇ ਵਿੱਚ ਨਹੀਂ ਕਰ।
ਨਾ, ਉਹ ਗੱਲ ਨਹੀਂ ਹੈਗੀ।
ਵੈਸੇ ਨਾ ਮੈਨੂੰ ਬੜੇ ਦਿਨ ਹੋ ਗਏ ਡਾਈਟ ਕਰਦੇ ਨੂੰ, ਭਾਜੀ ਨਾ ਖਿਲਾ ਦੇ ਮੈਨੂੰ ਪੀਜ਼ਾ।
ਚੱਕ ਦੇ ਫੱਟੇ, ਤੇਰੀ ਇਹ ਡੱਬਾ ਉੱਪਰ ਤੈਨੂੰ ਐ ਮੋੜ ਲਾ, ਕਿਸੇ ਨੂੰ ਕਿਆ ਪਤਾ ਲੱਗਣਾ ਇਹਦੇ ਚ ਕਿਆ ਕਿ ਖਾਲੀ ਹੋ ਗਿਆ ਜੀ, ਖਾਲੀ ਹੋ ਗਿਆ। ਗੱਲ ਕਰਨ ਬਾਹਰ ਨੂੰ ਨਿਕਲ ਜਾ ਉੱਧਰ ਜਾ ਕੇ।
ਐਡਾ ਵੱਡਾ ਪ੍ਰੂਫ ਭਾਜੀ ਵੀਡੀਓ ਬਣਾ ਕੇ ਲਿਆਇਆ, ਬਸ ਕਹਿਣਾ ਕੱਲੀ ਕੱਲੀ ਖਾ ਗਈ, ਇਹਨੂੰ ਬਾਅਦ ਚ।
ਮਾਮਾ ਜੀ।
ਭਤੀਜੇ ਨੂੰ ਤਾਂ ਫੜਾ ਦੇ।
ਤੇਰੇ ਭਤੀਜੇ ਨੂੰ ਫੜਾ ਦੇ। ਮਾਮਾ ਜੀ, ਸਤਿ ਸ੍ਰੀ ਅਕਾਲ ਬੁਲਾ ਦਿਓ ਉੱਧਰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲੱਖ ਲੱਖ ਮੁਬਾਰਕਾਂ ਜੀ ਤੁਹਾਨੂੰ ਸਭ ਨੂੰ, ਚੜ੍ਹਦੀ ਕਲਾ 'ਚ ਰੱਖੇ।
ਰੋਣ ਲੱਗ ਗਿਆ ਭਾਈ, ਨਹੀਂ ਜਮਾ ਦੇ ਗਿਆਨ ਕਰਵਾ ਕੇ ਲਿਆ।
ਲੋ ਜੀ, ਇੱਧਰ ਮਿਲੋ ਬੀਬੀ ਨੂੰ ਸਾਡੀ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸਭ ਨੂੰ ਤੰਦਰੁਸਤੀ। ਅੱਜ ਬਹੁਤ ਖੁਸ਼ੀ ਹੈ ਜੱਸ ਵਧੀਆ ਹੋਇਆ, ਬਹੁਤ ਵਧੀਆ, ਮਹਾਰਾਜ ਤੰਦਰੁਸਤੀ।
ਖਾ ਲਓ ਜੀ ਤੁਸੀਂ ਤਾਂ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਲਾ ਕੇ ਖਾਂਦੇ ਆ।
ਸਾਰੇ ਪੀਜੇ ਨੂੰ ਫਿਰ ਵਿੜੇ ਪਏ ਆ, ਕਿਆ ਗੱਲ ਆ?
ਸਤਿ ਸ੍ਰੀ ਅਕਾਲ ਜੀ। ਮੈਂ ਤਾਂ ਇੱਕ ਵੀ ਖਾਧਾ ਹਜੇ, ਮੈਂ ਤਾਂ ਥੱਲੇ ਨੂੰ ਗਿਆ ਵਾਲਾ।
ਲੋ।
ਏਸੀ ਦੇ ਮੈਨੂੰ ਪਰੇ
ਹਾਂ, ਨਾ ਉਹ ਵੀ ਏਸੀ ਦੀ ਥੱਲੇ ਹਵਾ ਨਹੀਂ ਆਉਂਦੀ, ਉਹ ਉਧਰਲੀ ਸਾਈਡ ਜਾਂਦੀ ਹਵਾ, ਸਾਹਮਣੇ ਹੀ ਜਾਂਦੀ ਹੈ।
ਏਸੀ ਤਾਂ ਉਰੇ ਆਉਂਦੀ।
ਸਾਰੇ ਪੀਜ਼ਾ ਖਾਓ ਜੀ, ਮੈਂ ਨਹੀਂ ਖਾਣਾ, ਧੰਨਵਾਦ।
ਖਾ ਲੈ ਚਾਚੇ, ਬਾਅਦ ਚੋਂ ਕਿਸੇ ਦੀ।
ਨਹੀਂ ਯਾਰ, ਮੈਂ ਖਾਣਾ ਨਹੀਂ, ਸੱਚੀ ਗੱਲ ਆ, ਮੈਨੂੰ ਚੱਕਰ ਆਉਂਦੇ ਆ, ਚੱਕਰ ਆਉਂਦੇ।
ਤੁਸੀਂ ਗੁੱਸੇ ਚ ਉਹ ਖਾ ਕੇ ਹਟੇ।
ਮੈਂ ਹਾਂ, ਹੁਣ ਵਿੱਚ ਬੋਲ ਕੇ ਦੱਸ ਵੀ ਕਿਆ ਖਾ ਕੇ ਹਟਿਆ।
ਬਰਗਰ ਖਾਧਾ ਮੈਂ ਤਾਂ।
ਉਹ ਹੁਣ ਗੁੰਜਾਇਸ਼ ਨਹੀਂ, ਜਿਹੜੀ ਪ੍ਰਸਾਦਾ ਲੈ ਕੇ ਆ ਉਹ ਵੀ ਛਕਣਾ।
ਚਲੋ ਭਾਈ, ਮੇਰੇ ਚ ਤਾਂ ਬਹੁਤ।
ਮੇਰੇ ਹਿੱਸੇ ਦਾ ਤੂੰ ਖਾਈ, ਜਿਹੜਾ ਮੇਰੇ ਹਿੱਸੇ ਦਾ ਤੂੰ ਖਾ ਲਈ। ਹੈਂ, ਹੋਰ ਵੀ ਭਾਜੀ?
ਹਾਂ, ਠੀਕ ਹੈ ਜੀ।
ਚੜ੍ਹਦੀ ਕਲਾ ਚੱਲਣਗਾ?
ਚੜ੍ਹਦੀ ਮਾਤਾ ਕਾਇਮ ਆ?
ਮਾਤਾ ਕਾਇਮ ਆ?
ਐਨ ਪੂਰੀ ਕਾਇਮ।
ਚੱਲ ਕਾਇਮੇ ਚਾਹੀਦੀ, ਕਾਇਮੇ ਚਾਹੀਦੀ ਆ। ਕਿਆ ਹੋ ਗਿਆ?
ਬੋਚਾ ਦੇਖ ਲਾ।
ਜਿੱਕਣਾ ਬਿੰਦਾ ਗੁੱਸੇ 'ਚ ਨਾ ਨਾਸਾ ਫੁਲਾਉਂਦਾ ਹੁੰਦਾ, ਉਕਣੀ ਫੁਲਾਉਂਦੀ ਆ ਇਹ ਵੀ।
ਗੁੱਸੇ ਹੋ ਗਈ।
ਹੋਰ?
ਇੰਨੀ ਛੇਤੀ ਹੋ ਗਈ।
ਜੇ ਰੋਣ ਲੱਗੀ ਆਏ ਫੁਲਾਵੇ ਨੱਸ ਨੂੰ, ਮੈਂ ਲੈ ਕੇ ਸਹਿ ਉਹਦੀ ਕਾਪੀ ਆਪਣੀ ਫੁਲਾਉਂਦੀ ਆ।
ਇਹ ਪਤਾ ਕਿਆ ਕਹਿੰਦੀ ਵਿਚਾਰੀ? ਕਹਿੰਦੀ ਮੈਨੂੰ ਸਮਝ ਹੀ ਨਹੀਂ ਲੱਗਦੀ ਵੀ ਗੱਲਾਂ ਕਿਆ ਚੱਲਦੀਆਂ, ਕਚਰ ਪਚਰ ਜੀ ਹੋਈ ਜਾਂਦੀ, ਸਭ ਆਪਣੀ ਆਪਣੀ ਭਾਸ਼ਾ ਬੋਲੀ ਜਾਂਦੇ।
ਆਪਣਾ ਆਪਣਾ ਭਾਸ਼ਾ ਬੋਲੀ ਜਾਂਦੇ ਆ।
ਬੀਬੀ ਨੂੰ ਵੀ ਫੜਾ ਦਿਓ, ਪੜਨਾਨੀ ਨੂੰ ਫੜਾਓ।
ਹਾਂ।
ਆ ਜਾਓ ਜੀ।
ਲਾ।
ਰਵਿੰਦਰ, ਪੂਰੀ ਚੱਕ ਮੇਰਾ ਪੁੱਤ।
ਮੈਂ ਹੁਣ ਪੀਜ਼ਾ ਖਾ ਕੇ
ਹੱਥ ਧੋ ਲਾ।
ਮੈਂ ਉਹੀ ਕਹਿੰਦੀ
ਨਹੀਂ, ਉਰੀ ਬੁਲਾ ਦੋ।
ਬੀਬੀ।
ਫੜਾ ਕੇ।
ਆਇਆ, ਤੂੰ ਹੀ ਆ ਜਾ ਇੱਧਰ।
ਮੋਟੀਆਂ ਕੰਬਲੀਆਂ ਭੇਜੋ।
ਦੋ, ਹਾਂ, ਭੇਜ ਦੀ।
ਆਏ ਨਾ ਫਿਰ ਇੱਧਰ ਹਵਾ ਲੱਗਣੀ ਏਸੀ ਕਰਕੇ।
ਉਰੇ ਆ।
ਹਲੋ ਹਾਂਜੀ।
ਜੀ ਦੀਦੀ। ਉਰੇ ਨੂੰ ਆਈ।
ਵਾਹਿਗੁਰੂ ਸਤਨਾਮ। ਦੇਖਿਓ ਇੱਧਰ ਜਵਾਕ ਪਿਆ ਛੋਟਾ ਇੱਕ। ਆਓ ਸ਼ਾਬਾਸ਼।
ਇਹ ਲੈ ਪਰਮਾਨੀ।
ਪਹਿਲਾਂ ਇੱਧਰ ਰੋਟੀ ਖਾਣੀ
ਆ ਦੇਖਿਓ।
ਰਾਜੀ ਭਾਈ ਕੰਨਿਆ।
ਲੈ ਵੀ ਕੁੜੀ ਦੀ ਭੂਆ, ਕਿੰਨੇ ਦੇਣੀ ਕੁੜੀ ਨੂੰ?
ਮੈਂ ਕਿਹਾ
ਨਹੀਂ ਨਹੀਂ, ਠੀਕ ਹੈ।
ਹਲੋ।
ਚੱਕ ਇਹਦਾ ਪਰਸ ਕਿੱਥੇ ਹੈ? ਪਰਸ ਕਾਬੂ, ਪਰਸ ਚ।
ਕਾਬੂ ਕਰੀ ਜਾ।
ਪਰਸ ਬੜਾ ਲਿਆਉਣਾ ਤਾਂ। ਹਾਂ, ਪਰਸ ਹਾਂ।
ਉਹ ਨੋਟ ਇਨਫੈਕਸ਼ਨ ਇਨਫੈਕਸ਼ਨ ਵਾਲੇ ਹੁੰਦੇ, ਪਹਿਲਾਂ ਹੀ ਝੋਲਾ ਐ ਕਰਦਾ।
ਆਏ ਓਏ ਰੱਬਾ, ਤੂੰ ਮੈਨੂੰ ਕਾਹਦੇ ਕਹਿੰਦਾ ਤੂੰ ਹੀ ਆ ਜੀ ਉਰੇ। ਮੈਂ ਚੰਗੀ ਨਹੀਂ ਲੱਗਦੀ।
ਨਹੀਂ ਨਹੀਂ, ਇਹਦਾ ਗੁੱਸਾ ਨਾ ਕਰੋ, ਇਹਦਾ 2 ਮਿੰਟ ਦਾ ਹਾਸੀ।
ਹਾਂ।
ਜਮਾ ਕਰਾ ਕੇ ਬਿੰਦੇ ਕੋਲ ਐਵੇਂ ਤੁਹਾਨੂੰ ਨੋਟ ਖੋਲ ਲੈ ਕੇ ਤਾਂ ਕਰਕੇ ਕਹਿੰਦੇ।
ਇਹਦਾ ਹਾਸੀ ਮਖੌਲ 2 ਮਿੰਟ ਦਾ ਜੀ।
ਹਾਂ।
ਨਹੀਂ, ਤੇਰੀ ਗੱਲ ਸਹੀ ਆ, ਗੱਲ ਸਹੀ ਆ ਜੀ, ਨੋਟਾਂ ਨੂੰ ਇਨਫੈਕਸ਼ਨ ਹੋ ਸਕਦੀ।
ਹਾਂ, ਇੱਥੇ
ਨੋਟ ਹੁਣ ਕੋਈ ਆਇਆ ਵਾ, ਮੰਨ ਲਓ ਕਿਤੇ ਦੇ ਕੋਈ ਆ, ਕੋਈ ਮੰਨ ਲਓ ਮੀਟ ਵਾਲੀ ਦੁਕਾਨ ਪੱਤੇ ਆ, ਨੋਟ ਦਾ ਕਿਆ ਪਤਾ ਕਿੱਥੇ ਤੇ ਆਇਆ ਵਾ।
ਹਾਂ।
ਆਪਣੇ ਕਿਹੜੇ ਭਈਆਂ ਕੋਲੋਂ ਆਏ, ਘੁੰਮ ਘੁਮਾ ਗਏ, ਥੋੜਾ ਪਤਾ।
ਉਹੀ ਗੱਲ ਆ ਵੀ ਅਗਲੇ ਹਾਂ, ਬਸ।
ਆਪੇ ਫੜ ਲਿਆ ਹੱਥ ਮੂਹਰੇ ਕਰਕੇ। ਝੋਲਾ ਨਹੀਂ ਕਰਨ ਦੀ ਲੋੜ, ਹੱਥ ਮੂਹਰੇ ਕਰ ਲਿਆ ਆਪਣਾ।
ਅਗਲੇ ਨੂੰ ਕਿਹਾ ਵੀ ਹੁਣ ਨੋਟ ਨੂੰ ਤਾਂ ਅਸੀਂ ਸੈਨੀਟਾਈਜ਼ਰ ਕਰ ਨਹੀਂ ਸਕਦੇ।
ਹਾਂ।
ਵੀ ਤੁਸੀਂ ਐਂ ਕਰੋ ਬੈਗ ਉਹ ਜਿੱਦਾਂ ਮੈਂ ਇੱਕ ਵਾਰ ਮੈਂ ਬਿੰਦ ਰੱਖ ਗਿਆ ਹੋਇਆ ਸੀ ਜਦ ਲਾਕਡਾਊਨ ਚੱਲਦਾ ਨਾ।
ਹਾਂ।
ਉਹ ਵੀਰਾਂ ਦਾ ਦੁੱਧ ਦਾ ਕੰਮ, ਉਹਨਾਂ ਦਾ ਕੰਮ ਬਹੁਤ ਜ਼ਿਆਦਾ ਜੀ।
ਹਾਂ।
ਦੁੱਧ ਦਾ ਉਹਨਾਂ ਦੇ ਤਾਂ ਮੰਨ ਲਓ ਦਿਹਾੜੀ ਦਾ ਨਾ 5-6 ਕੁਇੰਟਲ ਦੁੱਧ ਹੋ ਜਾਂਦਾ ਜੀ। ਹਾਂਜੀ।
ਹਾਂਜੀ।
ਆਬੂ ਪੰਜਾਬੀ।
ਹਾਂਜੀ ਹਾਂਜੀ, ਉਹਨਾਂ ਦਾ ਨਾ ਇੱਕ ਦਿਹਾੜੀ ਦਾ 5-6 ਕੁਇੰਟਲ ਦੁੱਧ ਹੋ ਜਾਂਦਾ ਜੀ, ਮੋਹਾਲੀ ਲੈ ਕੇ ਜਾਂਦੇ। ਵੀਰ ਨੇ ਜਦ ਲਾਕਡਾਊਨ ਚੱਲਦਾ ਤਾਂ ਜੀ, ਹੁਣ ਸੈਨੀਟਾਈਜ਼ਰ ਬੰਦਾ ਹੱਥ ਦਾ ਕਰ ਲੈਂਦਾ ਜੀ। ਜਿਹੜੇ ਨੋਟ ਫੜਦੇ ਮੋਹਾਲੀ ਏਰੀਏ 'ਚ ਹੈ ਬਹੁਤ ਆ ਕਰੋਨਾ, ਉੱਧਰ ਤਾਂ ਬਹੁਤ ਕੇਸ ਨਿਕਲੇ ਆਏ ਤੇ ਜੀ।
ਹਾਂ।
ਜਦ ਮੈਂ ਦੇਖਿਆ ਵੀਰ ਕਹਿੰਦਾ ਮੈਂ ਤਾਂ ਕਹਿੰਦਾ ਝੋਲਾ ਕਰ ਦਿੰਦਾ ਅਗਲੇ ਮੂਹਰੇ ਵੀ ਇਹਦੇ ਚ ਪਾ ਲਓ, ਕਹਿੰਦਾ ਨਾ ਨਾਲੇ ਗੇੜ ਹੁੰਦੇ ਕਿਸੇ ਦੇ ਨਾ ਪਾ। ਕਹਿੰਦਾ ਬਾਅਦ ਮਾ ਦੇਖਾਂਗੇ ਹੁਣ 2-3 ਦਿਨ ਬਾਅਦ। ਕਹਿੰਦਾ ਮੈਂ ਭਰਾਵਾ ਕਿਹਦੇ ਫੜ ਕੇ ਗਿਣੂਗੇ।
ਹਾਂ।
ਡਰੇ ਇਹੋ ਜਿਹਾ ਪਿਆ ਵਾ ਜੀ ਮਨਾਂ 'ਚ।
ਹਾਂ।
ਕਹਿੰਦਾ ਮੈਂ ਤਾਂ ਬਾਈ ਝੋਲੇ 'ਚ ਪਵਾਈ ਗਿਆ ਫਿਰ।
ਨਾ ਨਾ, ਠੀਕ ਹੈ, ਇਨਫੈਕਸ਼ਨ ਤੇ ਬਚੋ।
ਹਾਂ ਜੀ ਹਾਂ।
ਇਹਨੂੰ ਵੀ ਬਚਾਓ।
ਮੈਨੂੰ ਫੜਾਈ ਜਾਓ, ਮੈਨੂੰ ਕੋਈ ਇਨਫੈਕਸ਼ਨ ਨਹੀਂ ਹੋਈ, ਮੈਨੂੰ ਝੋਲੇ ਦੀ ਮੈਨੂੰ ਝੋਲੇ ਦੀ ਲੋੜ ਨਹੀਂ।
ਚੱਕ ਲਾ ਤੂੰ ਝੋਲਾ ਤੈਨੂੰ ਲੈ ਫੜਾਈ ਸੰਦੀਪ ਝੋਲਾ ਇਹਨੂੰ।
ਡਰੀ ਜਾਓ।
ਇਹਨੇ ਹੁਣ ਗੱਡੀ ਲੈ ਕੇ ਲੰਘ ਜਾਣਾ। ਆ ਲੈ ਫੜ ਝੋਲਾ, ਇਹਦੇ 'ਚ ਪਰਸ ਆ, ਦੁੱਗਣੇ ਕਰਕੇ ਦੇ ਦੀ ਜਿੰਨੇ ਅਸੀਂ ਇੱਥੇ ਲਿਖੀ ਜਾਣੇ, ਦੁੱਗਣੇ ਕਰਕੇ ਦੇ ਦੀ।
ਲੈ ਝੋਲੇ ਤਾਂ ਇਨਫੈਕਸ਼ਨ ਹੈ।
ਦੁੱਗਣੇ ਕਰਕੇ ਦੇ ਦੀ, ਅਸੀਂ ਲਿਖੀ ਜਾਣੇ ਉਰੇ ਬੈਠੇ ਨੇ ਵੀ ਕਿੰਨੇ ਕਿਹਨੇ ਕਿੰਨੇ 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 ਦਿੱਤੇ ਆ। ਵੀਡੀਓ ਦੇ ਵਿੱਚ ਆਈ ਜਾਣਾ ਆਪਣੇ, ਦੁੱਗਣੇ ਕਰਕੇ ਸਾਨੂੰ ਦੇ ਦੀ ਝੋਲਾ ਤੇਰੇ ਬਣ।
ਹੁਣ ਤਾਂ ਲਿਖਣਾ ਹੀ ਆ, ਹੁਣ ਤਾਂ ਲਿਖਣਾ ਹੀ ਆ, ਜੇ 500 ਦਾ ਕਹਿੰਦਾ 5000।
ਜਦੋਂ ਉਹਨੂੰ ਗਿਣ ਕੇ ਫੜਾਓ।
ਮੇਰੇ ਇੰਨਾ ਕੁ ਨਹੀਂ।
ਮੈਂ ਕਹਿੰਦਾ ਸਤਿ ਸ੍ਰੀ ਅਕਾਲ ਵੀ ਬੁਲਾਉਂਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਸਾਰਿਆਂ ਨੂੰ ਜੀ ਬਹੁਤ ਬਹੁਤ ਵਧਾਈਆਂ।
ਹਾਂ।
ਕਿ ਪ੍ਰਮਾਤਮਾ ਨੇ ਬੜਾ ਖੁਸ਼ੀ ਵਾਲਾ ਦਿਨ ਲਿਆਂਦਾ ਹੈ ਜੀ।
ਹਾਂ।
ਤੇ ਇਕੱਠੀ ਹੋਈ ਹੋਈ ਆ ਸਾਡੀ ਸਾਰੀ ਫੈਮਿਲੀ। ਇੱਧਰ ਕੁੜੀ ਨੂੰ ਜ਼ਿਆਦਾ ਭੁੱਖ ਲੱਗੀ ਹੋਈ ਆ। ਛੱਡ ਵੀ ਦੇ ਡੱਬਾ।
ਸਹੀ ਗੱਲ, ਮੈਂ ਸਵੇਰ ਦੀ ਰੋਟੀ ਨਹੀਂ ਖਾਧੀ ਵੀ।
ਹਾਂ, ਮੈਂ ਸੱਚੀ ਬੋਲ
ਤਾਂ ਹੀ ਮੈਂ ਕੁਰਬਾਨੀ ਕਰੀ, ਪੀਸ ਆਪਣਾ ਛੱਡਤਾ ਤੇਰੇ ਵਾਸਤੇ ਪੀਜ਼ੇ ਦਾ। ਮੈਂ ਮੇਰੀ ਧੀ ਨੇ ਰੋਟੀ ਅੱਜ ਸਵੇਰੇ 6 ਵਜੇ ਦੀ ਜੈਸਮੀਨ ਨੂੰ। ਕੋਈ ਨਹੀਂ, ਮੈਂ ਹੋਰ ਲਿਆਉਂਗਾ।
ਕੁਰਬਾਨੀ ਮਾਮੇ ਨੇ ਵੀ ਕਰਤੀ, ਮੈਂ ਕਿਹਾ ਤੂੰ ਹੀ ਖਾ ਲੈ ਬਾਈ।
ਨਾ ਨਾ, ਠੀਕ ਆ।
ਅੱਛਾ, ਪ੍ਰੀਤ ਵੀ ਆਈ।
ਨਿਆਣੇ ਸਾਰੇ ਬਾਹਰ ਆ।
ਤੈਂ ਖਾ ਲਿਆ?
ਇੱਥੇ ਇਹਨੂੰ ਮਿਰਚ ਲੱਗ ਗਈ ਲੱਗਦਾ ਮੈਨੂੰ। ਓ ਇਹਦਾ ਪਾਣੀ ਦਾ ਹੀਲਾ ਕਰੋ ਭਾਈ।
ਤੈਨੂੰ
ਨਾ, ਉਹ ਤੇਰੇ ਦੰਦ ਕਿੱਥੇ ਗਏ? ਦੰਦ ਕੌਣ ਲੈ ਗਿਆ ਵਿਆਹ 'ਚ?
ਭਾਈ।
ਆ ਵੀ
ਆ ਪੈਸੇ ਫੜ ਲਓ ਬੜੇ।
ਹਾਂ, ਕਿਆ ਗੱਲ ਹੁਣ?
ਵਜਨ ਭਾਰ ਹੋਣਾ ਬਾਈ, ਇਹ ਲਿਫਾਫਾ ਚੱਕ, ਤੂੰ ਲਿਫਾਫਾ ਚੱਕ ਬਾਈ।
ਅੱਛਾ।
ਇਹ ਆ ਚੱਕ, ਇੰਨਾ ਵਜਨ ਨਹੀਂ ਚੱਕ।
ਹਾਂ।
ਆ ਇਹ ਨਹੀਂ ਦੇ।
ਉਹੀ ਲੁੱਟ ਲੂ ਬਾਈ।
ਇਹ ਨਹੀਂ ਮੁੜ ਕੇ ਦੇ ਹੁਣ। ਬਾਅਦ ਵਿੱਚ ਜਾ ਕੇ
ਲੈ ਬੜੀਆਂ।
ਪੀਜ਼ਾ ਖਾਤੇ ਹੋਏ।
ਖਾਣ ਦੇ, ਖਾਓ ਪੀਓ, ਕਰੋ ਆਨੰਦ। ਦਵਾਈ ਦੇਣ ਨੂੰ ਡਾਕਟਰ ਪਰਮਾਨੰਦ। ਹੁਣ ਤਾਂ ਅਸੀਂ ਰੋਪੜ 'ਚ ਪਹੁੰਚ ਗਏ, ਹੁਣ ਕੋਈ ਚੱਕਰ ਨਹੀਂ ਹੈਗਾ। ਜੇ ਰੋਪੜ ਦੇ ਬਾਹਰ ਹੁੰਦੇ ਫਿਰ ਚੱਕਰ ਪੈ ਜਾਣਾ ਤਾਂ ਫਿਰ ਉੱਥੇ ਸਾਡੀ ਡਾਕਟਰਾਂ ਨਾਲ ਇੰਨੀ ਜਾਣ ਪਛਾਣ ਨਹੀਂ, ਫਿਰ ਉੱਥੇ ਲਾਈਨ 'ਚ ਲੱਗਣਾ ਪੈਂਦਾ, ਫਿਰ ਪੰਗਾ ਹੋ ਜਾਂਦਾ ਹਨਾ। ਇਹ ਸੁੱਤੀ ਪਈ ਸਾਡੀ ਲਾਡੋ ਰਾਣੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਬਈ ਇੱਕ ਵਾਰ ਤਾਂ ਇਹ ਕਮਰਾ ਲੱਗ ਗਿਆ ਤਾਂ ਗੂੰਜਣ, ਮੈਂ ਕਿਹਾ ਪੈਰ ਰੱਖਣ ਨੂੰ ਜਗ੍ਹਾ ਨਹੀਂ, ਫਿਰ ਅੱਧੇ ਕੁ ਜਣੇ ਬਾਹਰ ਚੱਲ ਗਏ।
ਕੱਢਣਾ ਪਿਆ। ਆ ਦੇਖੋ ਜੀ, ਆ ਦੇਖੋ ਕਿਆ ਲਿਖਿਆ ਹੋਇਆ ਇਹਨਾਂ ਨੇ।
ਇੱਕ ਜਾਂ ਦੋ।
ਇਹ ਸੁਣ ਦੇਖਦੇ ਹੀ ਨਹੀਂ ਉੱਪਰ ਨੂੰ, ਡਾਕਟਰ ਨੇ ਉੱਚਾ ਲਾਤਾ ਨਾ, ਗਲਤ ਕਰਿਆ ਕੰਮ ਨਾ।
ਤੇ ਤੁਹਾਨੂੰ ਦੋ ਇੱਕ ਵਧਾਈਆਂ ਹੋਰ।
ਹਾਂ।
ਤੁਹਾਡਾ ਸਾਲਾ ਸਾਹਿਬ ਆਏ ਨੇ, ਮੇਰੇ ਵੀਰ ਜੀ ਵਿਚਾਰੇ।
ਹਾਂ।
ਹਨਾ, ਕਰਮ ਵਾਲਾ ਪੈੜਾ ਦੇਖ ਲਓ।
ਹਾਂ।
ਮਿੰਟੋ ਮਿੰਟ ਸਹੀ ਖੁਸ਼ੀ ਜਦੇ ਮੰਗਦੇ।
ਹਾਂ।
ਰਾਜੀ ਰੱਖੇ ਭਾਈ ਪਰਮਾਤਮਾ। ਠੀਕ ਠਾਕ ਜੀ?
ਹਾਂ, ਐਨ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ ਚ ਐਨ। ਬਾਕੀ
ਇੱਧਰ।
ਚੜ੍ਹਦੀ ਕਲਾ ਚ।
ਹਾਂ, ਇਹ ਤਾਂ ਚੜ੍ਹਦੀ ਕਲਾ ਵਿੱਚ ਹੈ ਨਾ।
ਐਨ ਠੀਕ ਆ।
ਘੁੰਮ ਵੀ ਆਈ ਮੈਂ ਬਾਹਰ ਹੁਣ।
ਚੱਲੀਏ ਘਰ ਨੂੰ?
ਨਾ ਨਾ ਨਾ, ਜਾਈ ਜਾਈ।
ਚੱਲੀਏ ਘਰ ਨੂੰ?
ਹਾਂ ਹਾਂ।
ਚੱਲ ਡਾਕਟਰ ਦੀ ਪਰ
ਡਾਕਟਰ ਦੇ ਹਿਸਾਬ ਨਾਲ ਜਾਣਾ ਪੈਣਾ ਬਾਈ।
ਮੈਂ ਘੁੰਮ ਕੇ ਆਈ ਆ।
ਬਲੌਗਾਂ 'ਚ ਦੇਖੂਗਾ ਡਾਕਟਰ ਕਿੱਧਰ ਜਾਂਦੇ ਚਲੇ।
ਨਾ ਨਾ, ਠੀਕ ਆ ਡਾਕਟਰ।
ਬਲੌਗ 'ਚ ਦੇਖੂਗਾ ਕਿੱਧਰ ਜਾਂਦੇ ਚਲੇ।
ਦੇਖਦਾ ਉਹ।
ਮੈਂ ਤਾਂ ਹੀ ਗਿਆ।
ਉਹਨੇ ਪਹਿਲਾਂ ਨਰਸ ਭੇਜੀ ਬਾਹਰ, ਕਹਿੰਦਾ ਵੀ ਉਹਨਾਂ ਨੂੰ ਕਹੋ ਆਪਣਾ ਕੈਮਰਾ ਤਿਆਰ ਕਰ ਲੈ ਵੀ ਮੈਂ ਆ ਕੇ ਤੁਹਾਨੂੰ ਖੁਸ਼ਖਬਰੀ ਦਿੰਦਾ।
ਪੁੱਛਿਆ।
ਇੱਥੇ ਕਿਹੜਾ ਕੈਮਰਾ ਲੱਗਿਆ ਹੋਇਆ?
ਕਹਿੰਦਾ ਕੋਈ ਬਾਹਰ ਕਹਿਣਾ ਕੁਛ ਵੀ ਕੈਮਰੇ ਕੁਮਰੇ ਬਾਰੇ? ਮੈਂ ਕਿਹਾ ਹਾਂਜੀ ਕਹਿ ਦੋ। ਉਹਨੇ ਤਾਂ ਕਿਹਾ, ਕਹਿੰਦਾ ਕਹਿ ਕੇ ਆਓ ਜਾ ਕੇ ਵੀ ਡਾਕਟਰ ਸਾਹਿਬ ਐਂਟਰੀ ਲੈਣਗੇ ਨਿਆਣੇ ਦੇ ਨਾਲ, ਵੀ ਫੇਰ ਬੋਲੂਗੇ।
ਐਕੜੀ ਬੋਲਦਾ।
ਨਹੀਂ ਹੋਣੀ
Next please.
Next please.
ਉਰੇ ਆ।
ਆਹ ਨਾ ਜੈਸਮੀਨ ਦਾ ਪਾਣੀ।
ਅੱਛਾ, ਏਸੀ ਦੀ ਹਵਾ ਜੀ ਵੱਜ।
ਤੇ ਤੇਰੇ
ਮੈਂ ਨਾਨੀ ਆ, ਮੈਂ ਮਾਮੀ ਬਣਾਈ।
ਓਹੋ, ਮੇਰੀ ਜੈਸਮੀਨ ਦੀ ਤਾਂ
ਇਹਨੂੰ ਰਿਸ਼ਤੇ ਭੁੱਲੀ ਜਾਂਦੀ ਹੈ।
ਇਹ ਜੈਸਮੀਨ ਦੀ ਤਾਂ ਮਾਮੀ ਹੈ।
ਹਾਂ, ਜੈਸਮੀਨ ਦੀ ਤਾਂ।
ਚੱਲ ਕੋਈ ਨੀ। ਚੱਲ ਬੀਬੀ ਵਾਲੀ ਜਗ੍ਹਾ ਚੇਂਜ ਕਰ ਲਈ ਫਿਰ।
ਨਹੀਂ ਉਰੇ ਨਹੀਂ ਆਉਂਦੀ ਬਿਲਕੁਲ।
ਤੇ ਬਹਿ ਜਾ ਫਿਰ ਵੀ, ਬੈਠ ਕੇ ਜ਼ਿਆਦਾ ਪਿਆਰ ਆਉਂਦਾ। ਆ ਜਾ ਵਧੀਆ, ਮੇਰੇ ਕੋਲ ਰਹਿ ਜਾ, ਹਨਾ ਵੀ ਤੈਨੂੰ ਕੋਈ ਭੇਜਦਾ?
ਮੈਂ ਤਾਂ ਮਾਸੀ ਨੂੰ ਕਿਹਾ।
ਇਹ ਪਤਾ ਨਹੀਂ ਕਾਹਦੇ ਸੰਦੀਪ ਹੈ।
ਨਾ, ਮੈਨੂੰ ਕੋਈ ਨਹੀਂ ਲੱਗਦਾ।
ਮੈਨੂੰ ਲੱਗਦਾ।
ਪਤਾ ਨਹੀਂ ਤੁਹਾਨੂੰ ਕਾਹਤੇ ਲੱਗੀ ਜਾਂਦਾ। ਮੈਨੂੰ ਕੋਈ ਤੇਰਾ ਨਹੀਂ ਦੇਖ ਲਾ।
ਇੱਕ ਡਰ ਜੇ।
ਤੇਰਾ ਕੋਈ ਓਪਰਾ ਨਹੀਂ ਲੱਗਿਆ। ਉਹਨੂੰ ਵੀ ਮੈਂ ਕਰ ਦੇਣਾ।
ਮੰਮੀ ਨੇ ਦੋ ਗਲਾਸ।
ਲੈ ਆ ਕਹਿੰਦੀ ਉਹ ਮੇਰਾ ਸੀ।
ਦਾਈ ਤਾਂ ਸਭ ਤੋਂ ਬੜੀ ਤੂੰ ਹੀ, ਦੁੱਖ ਤੈ ਝੱਲੇ ਭੈਣ, ਤੇਰਾ ਜ਼ਿਆਦਾ ਸੀ ਜਦ।
ਤੇ ਫੂਲ ਵਾਲਿਆਂ ਵਿੱਚ ਸਾਡੀ ਮੰਮੀ ਦਾਈ।
ਹਾਂ।
ਇੱਧਰ ਮਾਲਾ ਵਾਲੇ।
ਸਾਰੇ ਭਾਈ ਹੋ ਗਏ। ਇਹ ਹੁੰਦਾ ਤੂੰ ਭੈਣ ਕਿਤੇ ਧਰਤੀ ਹੋ ਜਾ।
ਇਹ ਸੰਦੀਪ ਝੋਲਾ ਕਰੀ।
ਬਸ ਮੇਰੀ ਰੋਟੀ ਤੁਸੀਂ ਪੱਕਣੀ ਬੰਦ ਕਰਨੀ, ਇਹਨੂੰ ਭਰਤੀ ਕਰਕੇ ਕਿਤੇ।
ਨਹੀਂ ਨਹੀਂ, ਰੋਟੀ ਕਾਹਦੇ ਬੰਦ ਹੋਊਗੀ, ਹੋਰ ਚੱਲੂਗੀ ਕਾਹਤੇ ਵੀ।
ਨਾ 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 ਨਾ।
ਨਹੀਂ, ਮੇਰੀ ਗੱਲ ਸੁਣ, ਇਹ ਕਿੱਡਾ ਬੜਾ ਉਹ ਦਾਨ ਹੈ ਹਨਾ ਵੀ ਆਪਾਂ ਬੱਚੇ ਨੂੰ ਸਾਂਭਣਾ ਹੈ, ਸਾਨੂੰ ਤਾਂ ਇੰਨੀ ਅਕਲ ਵੀ ਨਹੀਂ ਹੈਗੀ। ਉੱਥੇ ਭੈਣ ਪਤਾ ਕਿੰਨੇ ਜਣ ਦੀ ਕਿੰਨੀ ਹੈਲਪ ਕਰੀਏਗੀ ਉੱਧਰ। ਕੱਲੀ ਮੇਰੀ ਥੋੜੀ ਸੀ, ਕਿੰਨੇ ਜਣ ਦੀ ਹੈਲਪ ਕਰੀ ਤੁਸੀਂ ਨੇ।
ਨਹੀਂ, ਕੁੜੀ ਸ਼ਰਮਾ ਗਈ।
ਜਿਹਦਾ ਜਮਾ ਵੀ ਹੌਸਲਾ ਨਹੀਂ ਸੀ ਹੈਗਾ।
ਸ਼ਰਮਾ ਗਈ ਕੁੜੀ।
ਨਹੀਂ।
ਐਨ ਸ਼ਰਮਾਉਂਦੀ ਆ ਨਾ।
ਸੰਦੀਪ ਝੋਲਾ ਕਰੀ।
ਸ਼ਰਮਾ ਗਈ।
ਤੇਰਾ ਝੋਲਾ ਭਰਦੀ ਹੈ ਤੇਰੀ ਨਾਨੀ।
ਪੜਨਾਨੀ।
ਪੜਨਾਨੀ।
ਨਾਨੀ ਤਾਂ ਤੂੰ ਆ।
ਹਾਂ, ਠੀਕ ਆ।
ਉਹਦਾ ਵੱਧ ਗਿਆ ਬੀਬੀ ਦਾ। ਨਹੀਂ, ਇਹ ਉਹੀ ਉਹ ਕਰਦੀਆਂ ਨੇ। ਇਹ ਜਦ ਤੱਕ ਸੌਂ ਜਾਂਦੀ ਆ, ਕਰਨ ਲੱਗ ਜਾਂਦੀ ਆ।
ਇਹ ਫਲਾ ਤੁਹਾਨੂੰ ਕੀ ਪਰ ਲੱਗਦੀ ਹੈ?
ਇਹ ਹਰਵਿੰਦਰ ਪਰ ਯਾਰ, ਨੂਰ ਪਰ ਆ।
ਨੂਰ ਭਰਾ ਜਾ ਜ਼ਿਆਦਾ, ਨੂਰ ਭਰਾ।
ਸਵਾ ਮਹੀਨੇ ਬਾਅਦ ਪੁੱਛਿਆ ਜੇ।
ਹਾਂ ਹਾਂ।
ਚੱਲ ਆਪਾਂ ਵੈਸੇ ਗੱਲ ਕਰਦੇ ਹਾਂ, ਹੁਣ ਦੀ ਗੱਲ ਕਰਦੇ ਹਾਂ, ਸਵਾ ਮਹੀਨੇ ਬਾਅਦ ਚਲੋ ਜਿੱਪਰ ਮਰਜ਼ੀ ਹੋਵੇ ਨਾ ਹੋਵੇ, ਪਰ ਸੰਸਕਾਰੀ ਹੋਵੇ।
ਸਹੀ ਗੱਲ ਆ। ਬਾਪ ਜਾਂ ਮਾਂ ਪਰੇ ਹੁੰਦੇ ਧੀ ਪੁੱਤ। ਪਹਿਲਾਂ ਅਸੀਂ ਅੰਗਦ ਨੂੰ ਐ ਦੇਖੀਏ ਵੀ ਕਿਹਦੇ ਪਰ, ਕਿਹਦੇ ਪਰ। ਹੁਣ ਇਹਦੀ ਵਾਰੀ ਦੇਖੋ, ਇਹਦੇ ਵਾਲ ਬੁਲ ਹੈਗਾ ਸੋਹਣਾ।
ਹਾਂ, ਸੋਹਣੇ।
ਸੋਹਣੇ ਆ, ਤਾਰ ਕੇ ਦਿਲ ਥੋੜਾ ਜਿਹਾ ਐਨ ਕਾਲੇ ਸ਼ਾਹ, ਵਾਹਿਗੁਰੂ ਦੀ ਕਿਰਪਾ ਨਾਲ ਐਨ ਕਾਲੇ ਸ਼ਾਹ।
ਜਸਮੀਨ ਦੀ ਤੇ ਸਾਡੇ ਤੇ ਘੱਟ ਨੇ।
ਹਾਂ।
ਹੌਲੇ ਜਿਹੇ ਵਾਲ ਨੇ।
ਇਹੀ ਲੈ ਗਈ, ਇਹੀ ਲੈ ਗਈ ਜਸਮੀਨ ਦੇ ਵਾਲ ਵੀ।
ਬਸ ਕਰ, ਦੋਤੀ ਆ।
ਹਾਂ।
ਨਾਨਾ ਹੈ, ਬੜਾ ਉਹਦਾ ਹੋ ਗਿਆ।
ਹਾਂ।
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 ਹੁਣ ਨਹੀਂ ਹੈਗਾ, ਛੋਟਾ ਜਿਹਾ ਰਿਹਾ ਤੂੰ।
ਸਹੀ ਹੈ।
ਹਾਂ।
ਹੁਣ ਬਈ ਬੜੇ ਮਾਮੇ ਨੂੰ।
ਦੋ ਰਿਸ਼ਤਿਆਂ ਨੇ ਹਾਕ ਮਾਰੇ ਕਰਨੇ ਵੀ ਆ ਜਾਓ ਹੁਣ।
ਬੜੇ ਨਾਨੇ ਨੂੰ।
ਹਾਂ, ਆ ਜਾਓ।
ਨਾਨਾ ਜੀ ਆ ਜਾਓ, ਨਾਨਾ ਜੀ ਆ ਜਾਓ।
ਹੁਣ ਦੋ ਰਿਸ਼ਤਿਆਂ ਨੇ ਹਾਕ ਮਾਰ ਕੇ ਬੁਲਾਇਆ ਕਰਨਾ। ਪਹਿਲਾਂ ਅਗਲੇ ਜੈਸਮੀਨ ਕਹਿੰਦੀ ਹੁੰਦੀ ਸੀ, ਮਾਮੇ ਆ ਜਾ।
ਮੈਂ ਇੱਕੜੀ ਕਰ ਦੇਣਾ, ਮੈਨੂੰ ਡਰ ਲੱਗਦਾ ਯਾਰ।
ਹਾਂ।
ਚੱਲ।
ਨਾ ਨਾ, ਇੱਕ ਨਹੀਂ ਠੀਕ ਆ।
ਤੁਸੀਂ ਐ ਨਾ ਕਹੋ ਮੈਨੂੰ ਡਰ ਲੱਗਦਾ।
ਤੂੰ ਵੀ ਠੀਕ ਆ।
ਵੀਰ ਜੀ, ਪਤਾ ਸਭ ਤੋਂ ਵੱਧ ਅੰਕਤ ਕਿਹਦਾ ਕਰਦਾ? ਨਾਲੇ ਕਦੇ ਗੋਦੀ ਨਹੀਂ ਚੜ੍ਹਿਆ ਇਹਨਾਂ ਦਾ।
ਹਾਂ।
ਨਾ ਭੋਰਾ ਉੱਪਰ ਆ, ਨਾ ਵਾਸਤਾ।
ਹਾਂ।
ਘੁੰਮਦਾ ਇਹਨਾਂ ਨਾਲ।
ਹਾਲੇ ਨੌ ਗਿਆ ਹੈ।
ਅਜੇ ਰੱਖੂਗੇ।
ਨਾਂ ਰੱਖਣਾ ਤਾਂ ਅੱਛਾ ਸਿੰਘ।
ਅੱਛਾ ਕੌਰ।
ਅੱਛਾ ਕੌਰ। ਸੋਹਣਾ।
ਨਾ ਜੇ ਦੇਖਣਗੇ, ਪੁੱਛਣਗੇ, ਫੇਰ ਰੱਖਣਗੇ।
ਤਾਂ ਪਤਾ ਨਹੀਂ।
ਹੁਕਮਨਾਮੇ।
ਸਵੇਰੇ ਹੁਕਮਨਾਮਾ ਜਿਹੜਾ ਆ ਗਿਆ ਵਾਹਿਗੁਰੂ ਦੀ ਕਿਰਪਾ ਨਾਲ।
ਇਹਨੇ ਕਹਿੰਦੇ ਨਾ ਮੁੰਨੀ, ਕਾਕਾ, ਪਰੀ।
ਜੋ ਮਰਜ਼ੀ ਰੱਖ ਲਓ ਜੇ ਤਾਂ।
ਹਾਂ।
ਅੱਖਾਂ ਤਾਂ ਖੋਲਦੀ ਹੈ, ਅੱਖਾਂ ਖੋਲਦੀ ਹੈ।
ਹਾਂ, ਹੁਣ ਲਾਈਟ ਪੈਂਦੀ ਉੱਪਰ ਤੇ, ਉਹਦੇ ਕਰਕੇ ਆ।
ਕਰ ਤਾਂ ਲਿਆ, ਪਤਾ ਪੁੱਛਿਆ ਨਹੀਂ ਨਾ।
ਹੂੰ।
ਇਹ ਅੱਖਾਂ ਤੇ ਭੁੱਖਾ ਅੱਖਾਂ ਵਾਲਾ।
ਠੰਡ।
ਠੰਡ ਬੁੱਗੇ।
ਹਜੇ ਉਹ ਨਾ ਸੀ।
ਇਹ ਹਜੇ ਨਾਜ਼ੁਕ ਆ, ਬਹੁਤ ਜ਼ਿਆਦਾ ਫੁੱਲ ਆ ਇਹ।
ਫੁੱਲ ਹੈ।
ਜਿਵੇਂ ਨਾ ਗੁਲਾਬ ਦੀ ਕਲੀ ਆ।
ਹਾਂ, ਖੋਲੀ ਹੈ। ਪਹਿਲਾਂ ਮੈਂ ਫੋਟੋ 'ਚ ਦੇਖੀਆਂ ਨੇ ਖੁੱਲੀਆਂ।
ਜਿਵੇਂ ਨਾ ਗੁਲਾਬ ਦੀ ਕਲੀ ਆ, ਉਹ ਚੀਜ਼ ਹੈ।
ਇਹਦਾ
ਹਾਂ।
ਜੇ ਕਲੀ ਨੂੰ ਮਾੜਾ ਜਿਹਾ ਵੀ ਕੁਛ ਲੱਗ ਗਿਆ, ਬਹੁਤ ਔਖਾ।
ਹੈਗੀ ਐ 2 ਕਿਲੋ ਦੀ।
3 ਕਿਲੋ ਆ।
3 ਕਿਲੋ ਦੀ।
ਵਧੀਆ ਵਜਨ।
ਠੀਕ ਆ।
ਹਾਂ।
ਬਹੁਤ ਵਧੀਆ।
ਚਲੋ ਠੀਕ ਆ ਜੀ।